ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਮੈਂ ਇਸ ਵੇਲੇ ਤਾਂ ਹੈਗਾ ਪੰਜੋਖਰਾ ਸਾਹਿਬ, ਗੁਰਦੁਆਰਾ ਪੰਜੋਖਰਾ ਸਾਹਿਬ, ਤੇ ਇੱਥੋਂ ਮੈਂ ਜਾ ਰਿਹਾ ਵਾਂ GURDWARA LAKHNOR SAHIB, ਜਿੱਥੇ ਦਸਵੇਂ ਪਾਤਸ਼ਾਹ ਜੀ ਦੇ ਦਸਤਾਰਬੰਦੀ ਹੋਈ ਸੀ ਤੇ ਜਿਹੜੇ ਕਿ ਦਸਵੇਂ ਪਾਤਸ਼ਾਹ ਜੀ ਦੇ ਨਾਨਕੇ ਆ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਹੁਰੇ ਆ, ਬੇਬੇ ਨਾਨਕੀ ਜੀ ਦੇ ਜਿਹੜਾ ਪੇਕਾ ਪਿੰਡ ਆ, ਤੇ ਜਿੱਥੇ ਕਿ ਗੁਰੂ ਨਾਨਕ ਦੇਵ ਜੀ ਵੀ ਆਪ ਵੀ ਜਿਹੜੇ ਆ, ਆ ਪਧਾਰੇ ਆ ਉੱਥੇ, ਉਹਨਾਂ ਦੇ ਵੀ ਚਰਨ ਛੋਹ ਪ੍ਰਾਪਤ ਆ GURDWARA LAKHNOR SAHIB ਨੂੰ। ਤੇ ਉੱਥੇ ਜਿਹੜੀਆਂ ਨਾ ਪੁਰਾਣੀਆਂ ਇਤਿਹਾਸਕ ਜਿਹੜੀਆਂ ਨਿਸ਼ਾਨੀਆਂ, ਜਿਸ ਤਰ੍ਹਾਂ ਪਲੰਘ ਆ ਉੱਥੇ ਵੀ ਇੱਕ ਫੋਲਡਿੰਗ ਪਲੰਘ ਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਇੱਕ ਬੇ ਆਪਣੇ ਮਾਤਾ ਗੁਜਰੀ ਜੀ ਦਾ ਪਲੰਘ ਆ। ਤੇ ਆਪਾਂ ਉੱਥੇ ਚੱਲ ਕੇ ਤੇ ਸਾਰੇ ਇਤਿਹਾਸ ਦੀ ਜਾਣਕਾਰੀ ਲੈਂਦੇ, ਨਾਲੇ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਤੁਹਾਨੂੰ, ਤੇ ਜੁੜੇ ਰਹੋ। ਜਾ ਰਹੇ ਹਾਂ ਹੁਣ ਇੱਥੋਂ ਪੰਜੋਖਰਾ ਸਾਹਿਬ ਤੋਂ, ਪੰਜੋਖਰਾ ਸਾਹਿਬ ਤੋਂ ਕਰੀਬ ਇੱਕੀ ਕਿਲੋਮੀਟਰ ਪੈਣਾ, ਤੇ ਜਿਹੜਾ ਹੈਗਾ ਵਾ ਅੰਬਾਲਾ, ਅੰਬਾਲੇ ਤੋਂ ਇਹਨੇ ਚੌਦਾਂ ਕਿਲੋਮੀਟਰ ਪੈਣਾ ਸਫ਼ਰ। ਤੇ ਜੇ ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਆਪਾਂ ਤੇ ਅੰਮ੍ਰਿਤਸਰ ਸਾਹਿਬ ਤੋਂ ਦੋ ਸੌ ਤੇ ਬਾਹਠ ਕਿਲੋਮੀਟਰ ਆ, ਤੇ ਜੇ ਦਿੱਲੀ ਤੋਂ ਆਉਂਦੇ ਤਾਂ ਦੋ ਸੌ ਨੌ ਕਿਲੋਮੀਟਰ ਆ। ਹਾਂਜੀ, ਤੇ ਇਤਿਹਾਸਕ ਗੁਰਦੁਆਰਾ ਵਾ, ਚਲੋ ਚੱਲ ਕੇ ਦੇਖਦੇ ਹਾਂ ਜੀ ਤੇ ਕਰਦੇ ਹਾਂ ਦਰਸ਼ਨ। ਹਾਂਜੀ ਵੀਰ ਜੀ, ਆਪਾਂ ਪਹੁੰਚ ਗਏ ਹਾਂ GURDWARA LAKHNAUR SAHIB, ਤੇ ਇਹ ਗੁਰਦੁਆਰਾ ਸਾਹਿਬ ਦਾ ਨਾ ਐਂਟਰੈਂਸ ਦੁਆਰ ਆ। ਹਾਂਜੀ, ਤੇ ਇੱਥੋਂ ਗੇਂਦ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਦੋ ਕਿਲੋਮੀਟਰ ਦੂਰ ਆ। ਤੇ ਜੇ ਆਪਾਂ ਹਿਸਾਬ ਲਾਈਏ ਵੀ ਗੁਰੂ ਸਾਹਿਬ ਨੇ ਇੱਥੋਂ ਗੇਂਦ ਗੇਂਦ ਖੇਡਦੇ ਆ ਨਾ, ਕਿ ਜਿਹੜੀ ਹਾਕੀ ਹੁੰਦੀ ਉਸ ਟਾਈਮ ਦੀ, ਤੇ ਉਹ ਜਿਹੜੀ ਹਿੱਟ ਕੀਤੀ ਆ ਉਹ ਵੇਖ ਲਓ ਕਿੱਥੇ ਦੋ ਕਿਲੋਮੀਟਰ ਦੂਰ ਆ ਇੱਥੋਂ ਦੱਸ ਕੇ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਨ ਲਈ ਇੱਕ ਆਹ ਗੇਟ ਅੱਗੇ ਛੋਟਾ ਇਹਨਾਂ ਲਾਇਆ, ਤੇ ਸਾਹਮਣੇ ਦਰਸ਼ਨ ਡਿਉਢੀ ਆ, ਤੇ ਸੱਜੇ ਹੱਥ ਜਿਹੜਾ ਨਾ ਇਹ ਹੈਗਾ ਜੇ ਮਤਲਬ ਦੀਵਾਨ ਹਾਲ ਕਾਫੀ ਵੱਡਾ, ਇਹਦੇ ਬਾਰੇ ਵਿੱਚ ਦੱਸਦਾ ਮੈਂ ਤੁਹਾਨੂੰ।
ਗੁਰਦੁਆਰਾ ਸਾਹਿਬ ਦੀ ਜਿਹੜੀ ਨਾ ਬਾਹਰਲੀ ਦਰਸ਼ਨ ਡਿਉਢੀ ਆ, ਤੇ ਇੱਥੇ ਆ ਬੜੇ ਸਾਫ਼ ਲਫ਼ਜ਼ਾਂ 'ਚ ਇਹਨਾਂ ਲਿਖ ਲਿਆ ਗੁਰਦੁਆਰਾ ਸ੍ਰੀ lakhnaur sahib ਪੇਕੇ ਮਾਤਾ ਗੁਜਰ ਕੌਰ ਜੀ। ਹਾਂਜੀ, ਤੇ ਚਲੋ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਆ ਦਰਸ਼ਨ ਡਿਉਢੀ ਦੇ ਵਿੱਚੋਂ ਦੀ ਲੰਘ ਕੇ ਜੋੜੇ ਰੱਖਣ ਨੂੰ ਅੱਗੇ ਹੀ ਇਹਨਾਂ ਨੇ ਜਗ੍ਹਾ ਬਣਾਈ ਆ, ਤੇ ਸਾਹਮਣੇ ਆ ਗੁਰੂ ਘਰ ਤੇ ਆਹ ਦਰਬਾਰ। ਆਹ ਜਿਹੜੀ ਤਸਵੀਰ ਹੈ ਨਾ ਜੀ, ਇਹ ਗੁਰਦੁਆਰਾ ਸਾਹਿਬ ਦੀ ਪਹਿਲੀ ਇਮਾਰਤ ਦੀ ਆ। ਹਾਂਜੀ, ਕਾਰ ਸੇਵਾ ਤੋਂ ਪਹਿਲਾਂ ਜਿਹੜਾ ਨਾ ਕਿਲ੍ਹਾ ਟਾਈਪ ਹੁੰਦੀ ਸੀ, ਬਹੁਤ ਵੱਡੇ ਵੱਡੇ ਇਹਨਾਂ ਦੀ ਜਿਹੜੀਆਂ ਦੀਵਾਰਾਂ ਨਾ ਉਹ ਹੀ। ਤੇ ਉੱਨੀ ਸੌ ਪਚਾਸੀ ਦੇ ਲਾਗੇ ਛਾਗੇ ਜਿਹੜੀ ਨਾ ਇਹ ਫਿਰ ਕਾਰ ਸੇਵਾ ਹੋਈ ਆ ਤੇ ਦੁਬਾਰਾ ਢਾਹ ਕੇ ਜਿਹੜੀ ਇਹ ਨਵੀਂ ਇਮਾਰਤ ਬਣਾਈ, ਜਿਹਦੇ ਆਪਾਂ ਦਰਸ਼ਨ ਕਰਾ ਰਹੇ ਹਾਂ। ਗੁਰ ਗੁਰਦੁਆਰਾ ਸਾਹਿਬ ਦੇ ਐਂਟਰੈਂਸ ਦੇ ਨਾ ਸੱਜੇ ਹੱਥ ਹੀ ਨਾ ਇਹ ਆਹ ਰੂਮ ਆ, ਜਿਹ 'ਚ ਪੁਰਾਣੀਆਂ ਜਿਹੜੀਆਂ ਇਤਿਹਾਸਕ ਜਿਹੜੀਆਂ ਨਿਸ਼ਾਨੀਆਂ ਤੇ ਸ਼ਸਤਰ ਜਿਹੜੇ ਨਾ ਪਏ ਹੋਏ ਆ। ਚੱਲ ਕੇ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ। ਸਿੰਘ ਸਾਹਿਬ ਜੀ ਦੱਸੋ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਪਰਾਂਤਾਂ ਨੇ ਭਾਈ, ਲੱਕੜ ਦੀਆਂ ਪਰਾਂਤਾਂ ਨੇ, ਮਾਤਾ ਗੁਜਰ ਕੌਰ ਦੀਆਂ, ਲੰਗਰ ਦੀਆਂ ਪਰਾਂਤ, ਜਿਵੇਂ ਲੰਗਰ ਤਿਆਰ ਕਰਨਾ।
ਹਾਂਜੀ।
ਉਹ ਜਿਹੜੀ ਢਾਲ ਪਿੱਛੇ ਦਸਵੇਂ ਪਾਤਸ਼ਾਹ ਦੇ ਬਚਪਨ ਦੀ ਢਾਲ ਹੈ ਜੀ, ਗੇਂਡੇ ਦੀ ਢਾਲ।
ਹਾਂਜੀ,
ਤੇ ਆਹ ਦੋ ਪਾਵੇ ਨੇ ਜਿਹੜੇ ਆਹ ਬੇਬੇ ਨਾਨਕੀ ਉਹਦੇ ਦੋ ਬਾਵੇ ਨੇ ਪਲੰਗ ਦੇ।
ਬੇਬੇ ਨਾਨਕੀ ਜੀ ਇਹ,
ਔਰ ਦਸਵੇਂ ਆਪਣਾ ਗੁਰੂ ਤੇਗ ਬਹਾਦਰ ਜੀ ਦੇ।
ਹਾਂਜੀ, ਮਾਤਾ ਜੀ, ਠੀਕ ਠੀਕ ਹੈ ਜੀ।
ਹਾਂ ਜੀ, ਉਹਦੀ ਮਾਤਾ ਜੀ। ਹਾਂਜੀ।
ਛੇ ਛੇਵੇਂ ਪਾਤਸ਼ਾਹ ਦੇ।
ਹਾਂ ਜੀ, ਹਾਂਜੀ।
ਹਾਂਜੀ ਹਾਂਜੀ।
ਤੇ ਇਹ ਜਿਹੜੇ ਸ਼ਸਤਰ ਨੇ, ਦੋ ਤੀਰ, ਕਟਾਰ, ਆ ਬਚਪਨ ਦੇ ਸ਼ਸਤਰ ਨੇ ਮਹਾਰਾਜ ਜੀ।
ਹਾਂਜੀ ਹਾਂਜੀ। ਮਹਾਰਾਜ।
ਹਾਂਜੀ। ਇਹ ਹਸਤ ਲਿਖਿਤ ਹੁਕਮਨਾਮਾ, ਜਦੋਂ ਮਾਛੀਵਾੜੇ ਜੰਗਲਾਂ ਦੇ ਵਿੱਚ ਦੇ ਪੀਰ ਬਣ ਕੇ ਨਿਕਲੇ ਸੀ ਮਹਾਰਾਜ, ਉਸ ਟਾਈਮ ਦਾ ਹੱਦ ਹੁਕਮਨਾਮਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ।
ਹਾਂਜੀ
ਇਸ ਵੇਲੇ ਮਾਛੀਵਾੜੇ ਜੰਗਲਾਂ ਤੋਂ ਭਾਈ ਨਬੀ ਖਾਂ ਤੇ ਗੰਨੀ ਖਾਂ ਦੇ ਉੱਚ ਦੇ ਪੀਰ ਬਣਾ ਕੇ ਉੱਥੋਂ ਨਿਕਲੇ ਸੀ, ਤੇ ਉਸ ਟਾਈਮ ਦਾ ਹੁਕਮਨਾਮਾ ਹੈ। ਤੇ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਜਿਹੜਾ ਗੰਨੀ ਖਾਂ ਤੇ ਨਬੀ ਖਾਨ ਪਠਾਨ ਨੇ, ਉਹ ਸਾਨੂੰ ਫਰਜ਼ੰਦਾਂ ਤੋਂ ਹੀ ਪਿਆਰੇ ਨੇ।
ਹਾਂਜੀ
ਹਾਂਜੀ। ਉਸ ਟਾਈਮ ਪਾਤਸ਼ਾਹ ਦਾ ਫੋਲਡਿੰਗ ਪਲੰਗ ਹੈ ਜੀ, ਸਫਰੀ ਪਲੰਗ, ਸਫ਼ਰ ਕਰਨਾ, ਫੋਲਡ ਕਰਕੇ ਨਾਲ ਲੈ ਕੇ ਜਾਣਾ।
ਹਾਂਜੀ।
ਉਸੇ ਟਾਈਮ ਦੀ ਬਣਾਈ ਸੂਤ ਉਸੇ ਟਾਈਮ ਦਾ ਹੀ।
ਇਹ ਇਹ ਜਿਹੜੇ ਇਹਦੇ ਕਬਜ਼ੇ ਵਗੈਰਾ ਉਹ ਸਾਰੇ ਦੂਸਰੇ ਹੀ ਆ, ਲੱਕੜ ਦੇ?
ਹਾਂ, ਲੱਕੜ ਦੇ ਕਬਜ਼ੇ ਨੇ, ਦੇਖੋ ਜੀ, ਸਾਰਾ ਫੋਲਡ ਹੋ ਜਾਂਦਾ, ਫੋਲਡ ਫੋਲਡ ਕਰਦੇ ਨਹੀਂ ਵੈਸੇ।
ਅੱਛਾ ਅੱਛਾ, ਕੱਟ ਫੋਲਡ ਹੋ ਜਾਂਦੇ। ਨਹੀਂ ਨਹੀਂ, ਠੀਕ ਹੈ, ਠੀਕ।
ਹਾਂਜੀ, ਸਾਰਾ ਸਵੇਰੋਂ ਫੋਲਡ ਹੋ ਜਾਂਦਾ, ਸਫਰੀ ਪਲੰਗ।
ਹਾਂਜੀ, ਸਾਰਾ ਇਕੱਠਾ ਹੋ ਜਾਂਦਾ।
ਹਾਂਜੀ, ਸਫ਼ਰ 'ਚ ਨਾਲ ਲੈ ਕੇ ਜਾਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹ ਅਹ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ।
ਹਾਂ ਜੀ, ਗੁਰੂ ਗੋਬਿੰਦ ਸਿੰਘ ਦਾ ਪਲੰਗ ਹੈ ਜੀ।
ਹਾਂਜੀ ਹਾਂਜੀ।
ਉਹ ਦੂਜਾ ਪਲੰਗ ਹੈ ਮਾਤਾ ਗੁਜਰ ਕੌਰ ਜੀ ਦਾ।
ਠੀਕ।
ਅਬਲ ਸੰਭਾਲ ਕੇ ਉਹ ਮਾਤਾ ਗੁਜਰ ਕੌਰ ਦਾ ਪਲੰਗ ਹੈ ਜੀ, ਉਸੇ ਟਾਈਮ ਦੀ ਬਣਾਈ ਸੂਤ ਉਸੇ ਟਾਈਮ ਦਾ ਹੀ।
ਹਾਂਜੀ। ਤੇ ਪਲੰਘਾਂ ਤੇ ਵਿਛਾਈ ਰੋਜ਼ ਹੁੰਦੀ ਹੈ ਜੀ?
ਹਾਂ, ਇਸੇ ਬਿਸਤਰੇ ਹਰ ਰੋਜ਼ ਸ਼ਾਮੀ ਜਾਂਦੇ ਨੇ, ਸਵੇਰੇ ਆਪਣਾ ਫਿਰ ਸੇਵਾ ਕਰਦੇ ਨੇ।
ਅੱਛਾ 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 ਅੱਛਾ।
ਹਾਂਜੀ, ਸੰਗਤਾਂ ਜਿਹਨਾਂ ਦੀ ਮਰਿਆਦਾ ਪੂਰੀ ਹੁੰਦੀ ਹੈ, ਸੇਵਾ ਕਰਦੀਆਂ ਬਿਸਤਰਿਆਂ ਦੀ, ਕੋਈ ਚਾਦਰਾਂ ਦੀ ਸੇਵਾ ਕਰਦਾ,
ਠੀਕ ਠੀਕ ਹੈ ਜੀ।
ਜੈਸੇ ਕਿਸੇ ਸਰਦਾ ਹੁੰਦੀ ਹੈ।
ਠੀਕ। ਇਹ ਦਸਮ ਪਿਤਾ ਦੀ ਜੋ ਦਸਤਾਰਬੰਦੀ ਨਾ, ਉਹ ਵੀ ਇੱਥੇ ਹੋਈ ਆ ਤੇ ਦੁਸਹਿਰੇ ਵਾਲੇ ਦਿਨ ਹੋਈ ਆ। ਤੇ ਆਪਾਂ ਅਹ, ਸਿੰਘ ਸਾਹਿਬ ਜੀ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ ਦੁਬਾਰਾ। ਹਾਂਜੀ।
ਮਾਰ ਦਸਵੇਂ ਪਾਤਸ਼ਾਹ ਦੁਸਹਿਰੇ ਵਾਲੇ ਦਿਨ ਮਾਮਾ ਕਿਰਪਾਲ ਜਾਂਦੇ ਨੇ ਜੋ ਦਸਤਾਰਬੰਦੀ ਕੀਤੀ ਸੀ ਇਸ ਸਥਾਨ 'ਤੇ, ਉਸ ਟਾਈਮ ਤੋਂ ਹੀ ਇੱਥੇ ਦੁਸਹਿਰੇ ਦਾ ਸਾਲਾਨਾ ਜੋੜ ਮੇਲਾ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਬੜੀ ਸੰਗਤਾਂ ਪਹੁੰਚਦੀਆਂ ਨੇ, ਕਈ ਆਪਣੇ ਬੱਚਿਆਂ ਨੂੰ ਦਸਤਾਰਬੰਦੀ ਕਰਾਉਂਦੇ ਨੇ ਦੁਸਹਿਰੇ ਵਾਲੇ ਦਿਨ।
ਆ ਬੋਲੀ ਸਾਹਿਬ ਆ ਜਿਹੜੀ ਪਹਿਲਾਂ ਅਹ, ਸੀ ਇੱਥੇ ਜਿਹੜਾ ਖਾਰੇ ਪਾਣੀ ਦੀ, ਤੇ ਮਿੱਠੇ ਪਾਣੀ ਦੇ ਖੂਹ ਦੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ, ਚੱਲਦੇ ਹਾਂ।
ਇਹਨੇ
ਹਾਂਜੀ।
ਤੇ ਉਹ ਕਹਿੰਦੇ ਵੀ ਮੈਂ ਤੇਰੇ ਪਰ ਗਈ।
ਹਾਂ ਹਾਂ
ਤੇ ਜੇ ਮਾਤਾ ਦੀ ਨਾਮ ਨੇ ਸਿਰ ਪਰਵਾਨ
ਹਾਂ ਹਾਂ ਹਾਂਜੀ।
ਨੀਰਾ ਤਾਂ ਇਤਨਾ ਸਮੇਂ ਤੋਂ ਥਾਈ
ਆ ਬੋਲੀ ਸਾਹਿਬ ਨੂੰ ਥੱਲੇ ਪੌੜੀਆਂ ਜਾ ਰਹੀਆਂ ਜੀ ਤੇ ਆ ਇੱਥੋਂ ਮੁੜ ਕੇ ਫਿਰ ਹੁਣ ਉਹ ਬੋਲੀ ਸਾਹਿਬ ਆ। ਠੀਕ ਹੈ। ਆਹ ਬੋਲੀ ਸਾਹਿਬ ਆ ਤੇ ਜਲ ਕਹਿੰਦੇ ਆ ਇਹ ਵੀ ਪੱਕਦੇ ਤੇ ਹਾਂ, ਜਲ ਵਾਕਈ ਖਾਰਾ ਜੀ। ਹਾਂ, ਇਸ
ਪਾਣੀ ਹੁੰਦਾ।
ਜਿਹੜਾ ਮਿੱਠਾ ਖੂਹ ਆ ਨਾ, ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਕਦਮ ਚੱਲ ਕੇ ਨਾ ਪਿੰਡ ਦੇ ਵਿੱਚੋਂ ਦੀ ਹੋ ਕੇ ਫਿਰ ਆਉਂਦਾ। ਤੇ ਆਹ ਬਾਬਾ ਜੀ ਮੈਨੂੰ ਲੈ ਕੇ ਆਏ ਉੱਥੋਂ ਤੱਕ ਤੇ ਆਹ ਹੁਣ ਅੱਗੇ ਦਰਸ਼ਨ ਕਰਾਉਂਦੇ ਤੁਹਾਨੂੰ। ਆ ਜਾਓ। ਆਹ ਉਹ ਖੂਹ ਆ ਜਿਹੜਾ ਮਾਤਾ ਗੁਜਰੀ ਜੀ ਨੇ ਨਾ ਆਪਣੇ ਕਰ ਕਰਮਾਂ ਨਾਲ ਜਿਹੜਾ ਉਹ ਤਿਆਰ ਕਰਾਇਆ ਤੇ ਇਹਦਾ ਜਲ ਜਿਹੜਾ ਮਿੱਠਾ, ਇਹਦੇ ਬਾਰੇ ਆ ਬਾਬਾ ਜੀ ਜਿਹੜੇ ਆਪਾਂ ਨੂੰ ਸਾਰੇ ਕੋਈ ਜਾਣਕਾਰੀ ਦੇਣਗੇ।
ਇਹ ਮਾਤਾ ਜੀ ਨੇ ਆਪਣੇ ਹੱਥੀਂ ਟੱਪਾ ਲਵਾ ਕੇ ਨਾ ਇਹ ਫਿਰ ਖੂਹ ਉਹਨਾਂ ਨੇ ਆਪਣੇ ਹੱਥੀਂ ਸੰਗਤ ਕੋਲੋਂ ਸੇਵਾ ਕਰਾ ਕੇ ਖੂਹ ਪਟਾਇਆ ਸੀ।
ਠੀਕ
ਤੇ ਫਿਰ ਇਹਦਾ ਪਾਣੀ ਜਿਹੜਾ ਜਲ ਜਿਹੜਾ ਮਿੱਠਾ ਹੈ, ਜਿਹੜਾ ਅੰਮ੍ਰਿਤ ਹੈ।
ਠੀਕ ਹੈ।
ਹਾਂਜੀ।
ਤੇ ਖੂਹ ਅੱਜ ਵੀ ਚੱਲਦਾ ਜੇ ਤੇ ਆ ਬਾਬਾ ਜੀ ਪਾਣੀ ਜਲ ਜਿਹੜਾ ਨਾ ਅੰਦਰੋਂ ਕੱਢ ਕੇ ਤੇ ਫਿਰ ਆਪਾਂ ਇਹ ਅੰਮ੍ਰਿਤ ਦਾ ਚੂਲਾ ਛਕਦੇ ਹਾਂ। ਹਾਂਜੀ, ਪੁਰਾਣਾ ਖੂਹ ਆ ਜਿਹੜਾ ਮਾਤਾ ਗੁਜਰ ਕੌਰ ਨੇ ਜਿਹੜਾ ਬਣਵਾਇਆ ਸੀ। ਗੁਰਦੁਆਰਾ ਸਾਹਿਬ ਦਾ ਨਾ ਦੀਵਾਨ ਹਾਲ ਆ ਜਿਹੜਾ ਬਾਬਾ ਜੀ ਨੇ ਕਾਰ ਸੇਵਾ ਵਾਲਿਆਂ ਨੇ ਬਣਾਇਆ ਤੇ ਇਹ ਦੀਵਾਨ ਹਾਲ ਜਿਹੜਾ ਨਾ ਇੱਕ ਸੌ ਤੀਹ ਬਾਈ ਇੱਕ ਸੌ ਤੀਹ ਆ। ਹਾਂਜੀ, ਕਾਫੀ ਵੱਡਾ। ਤੇ ਜਿਹੜੀ ਉਹ ਉੱਪਰਲੀ ਛੱਤ ਆ ਨਾ, ਉਹ ਕਹਿੰਦੇ ਇੱਕੋ ਦਿਨ 'ਚ ਹੀ ਲੈਂਟਰ ਪਿਆ, ਸੰਗਤ ਜਿਹੜੀ ਕਾਫੀ ਆਈ ਲੱਗੀ। ਤੇ ਇੱਥੇ ਹੀ ਜਿਹੜਾ ਦੁਸਹਿਰੇ ਵਾਲੇ ਸਮੇਂ ਸਮੇਂ ਜਿਹੜਾ ਮੇਲਾ ਮਨਾਉਂਦੇ ਨਾ, ਉਸ ਟਾਈਮ 'ਤੇ ਆਹ ਦੀਵਾਨ ਹਾਲ ਜਿਹੜਾ ਨਾ ਤੇ ਇਹ 'ਚ ਹੀ ਦੀਵਾਨ ਸਜਦਾ। ਤੇ ਦਸਤਾਰਬੰਦੀ ਜਿਨ੍ਹਾਂ ਨੇ ਕਰਾਉਣੀ ਹੁੰਦੀ ਆ ਉਹ ਵੀ ਬੱਚੇ ਆਉਂਦੇ ਆ ਵਿੱਚ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਸਤਾਰਬੰਦੀ ਜਿਹੜੀ ਆ ਉਹ ਦੁਸਹਿਰੇ ਵਾਲੇ ਦਿਨ ਜਿਹੜੀ ਆ ਮਾਮਾ ਕਿਰਪਾਲ ਸਿੰਘ ਜੀ ਨੇ ਜਿਹੜੀ ਉਹ ਦਸਤਾਰ ਜਿਹੜੀ ਉਹ ਸਜਾਈ ਸੀ। ਤੇ ਇਸ ਜਗ੍ਹਾ 'ਤੇ ਫਿਰ ਉਹ ਕਈ ਜਿਹੜੇ ਆਪਣੇ ਸਿੰਘ ਆ ਜਿਹੜੇ ਸ਼ਰਧਾ ਰੱਖਦੇ ਆ ਤੇ ਉਹ ਆ ਕੇ ਫਿਰ ਦਸਤਾਰਬੰਦੀ ਜਿਹੜੀ ਉਹ ਇੱਥੇ ਕਰਾਉਂਦੇ ਆ। ਤੇ ਕੋਸ਼ਿਸ਼ ਕਰੋ ਦੁਸਹਿਰੇ ਵਾਲਾ ਦਿਨ ਜਦੋਂ ਮੇਲਾ ਹੁੰਦਾ ਉਦੋਂ ਜਦੋਂ ਦਸਤਾਰਬੰਦੀ ਆਪਣੇ ਬੱਚੇ ਦੀ ਕਰਾਉਣ ਯੋਗ ਹੋ ਗਿਆ ਤੇ ਉਹਨੂੰ ਲੈ ਕੇ ਆਓ ਇੱਥੇ ਲਿਆ ਕੇ ਤੇ ਫਿਰ ਦਸਤਾਰਬੰਦੀ ਕਰਾਓ। ਮਹਾਰਾਜ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੂਗਾ ਤੇ ਅੰਗ ਸੰਗ ਰਹੇਗਾ ਜੀ।
ਗੁਰਦੁਆਰਾ ਸਾਹਿਬ ਦੇ ਨਾਲ ਹੀ ਨਾ ਆਹ ਸਰਾਂ ਵੀ ਆ, ਬੜੇ ਸੋਹਣੀ ਆ, ਤੇ ਇੱਥੇ ਰਿਹਾਇਸ਼ ਲਈ ਕਮਰੇ ਜਿਹੜੇ ਆ ਨਾ ਉਹ ਵੀ ਹੈਗੇ ਆ। ਜਦੋਂ ਕਿਸੇ ਸਿੰਘ ਨੇ ਆਉਣਾ ਹੋਵੇ ਤੇ ਇਹ ਪ੍ਰੋਗਰਾਮ ਬਣਾ ਕੇ ਆਵੇ ਤੇ ਰਿਹਾਇਸ਼ ਲਈ ਵੀ ਇੱਥੇ ਪ੍ਰਬੰਧ ਹੈਗਾ। ਦਾਸ ਨੂੰ ਦਿਓ ਛੁੱਟੀਆਂ ਤੇ ਦਰਸ਼ਨ ਕਰਾਏ ਸਾਰੇ ਗੁਰੂ ਘਰ ਦੇ ਵੀ ਤੇ ਬਾਉਲੀ ਸਾਹਿਬ ਦੇ ਵੀ ਕਰਾਤੇ ਆ, ਤੇ ਨਾਲ ਜਿਹੜਾ ਪੁਰਾਤਨ ਜਿਹੜੇ ਆਪਣੇ ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਤੇ ਮਾਤਾ ਜੀ ਦੀਆਂ, ਤੇ ਨਾਲ ਹੁਕਮਨਾਮਾ ਜਿਹੜਾ ਗੁਰੂ ਸਾਹਿਬ ਦਾ ਉਹ ਵੀ ਹੱਥ ਲਿਖਤ ਤੁਹਾਡੇ ਦਰਸ਼ਨ ਕਰਾਤੇ। ਜੇ ਪੁਰਾਣੇ ਗੁਰੂ ਘਰ ਦੀ ਜਿਹੜੀ ਤਸਵੀਰ ਵੇਖੀ ਆ, ਬਹੁਤ ਵੱਡੀਆਂ ਵੱਡੀਆਂ ਕੰਧਾਂ ਹੁੰਦੀਆਂ ਸੀ ਉਹਦੀਆਂ, ਜਿਹੜੀਆਂ ਮਤਲਬ ਬਹੁਤ ਮਜ਼ਬੂਤ ਇੱਕ ਕੰਧ ਦਾ ਰੂ ਮਤਲਬ ਨਾ ਇੱਕ ਕਿਲ੍ਹੇ ਦਾ ਰੂਪ ਸੀ ਉਹ। ਤੇ ਉਹ ਵੇਖ ਕੇ ਮਨ ਨੂੰ ਬੜਾ ਹੋਇਆ। ਪੁਰਾਤਨ ਜਿਹੜੀ ਇਮਾਰਤ ਉਹਨੂੰ ਸਾਹਮਣਾ ਬਣਦਾ ਸੀ, ਬਿਨਾਂ ਸ਼ੱਕ ਇਹਦੇ ਪੈਰਲਲ ਹੋਰ ਕੋਈ ਇਮਾਰਤ ਖਲਾ ਖੜ੍ਹੀ ਕਰ ਲੈਂਦੇ, ਹਾਂਜੀ, ਜਿਹਦੇ 'ਚ ਦਰਬਾਰ ਸਜਾ ਲੈਂਦੇ, ਪਰ ਉਹਨੂੰ ਜਿਹੜਾ ਨਾ ਖਤਮ ਨਹੀਂ ਕਰਨਾ ਚਾਹੀਦਾ। ਬਹੁਤ ਜਗ੍ਹਾ ਸੀ ਇਹਨਾਂ ਕੋਲ, ਹਾਂਜੀ। ਇਸ ਗੁਰੂ ਘਰ 'ਚ ਦਸਵੇਂ ਪਾਤਸ਼ਾਹ ਜਿਹੜੇ ਆ ਛੇ ਮਹੀਨੇ ਆਪਣੇ ਨਾਨਕੇ ਘਰ ਰਹੇ ਆ, ਤੇ ਗੁਰੂ ਤੇਗ ਬਹਾਦਰ ਜੀ ਦੇ ਛੇਵੇਂ ਪਾਤਸ਼ਾਹ ਜੀ ਦੇ, ਦਸਵੇਂ ਆਪਣੇ ਦਸਵੇਂ ਪਾਤਸ਼ਾਹ ਜੀ ਦੇ ਤੇ ਮਾਤਾ ਗੁਜਰੀ ਜੀ ਦਾ ਇਹ ਸਥਾਨ ਆ। ਗੁਰੂ ਨਾਨਕ ਦੇਵ ਜੀ ਇੱਥੇ ਆਏ ਆ, ਹਾਂਜੀ, ਤੇ ਆਪਾਂ ਨੂੰ ਇਹਦੇ ਦਰਸ਼ਨ ਕਰਨੇ ਚਾਹੀਦੇ। ਦੁਸਹਿਰੇ ਵਾਲੇ ਦਿਨ ਜਿਹੜਾ ਮੇਲਾ ਲੱਗਦਾ ਉਹਦੇ ਵਿੱਚ ਜਿਹੜੇ ਦਸਤਾਰਬੰਦੀ ਜਿਹੜੀ ਹੈ, ਕਈ ਮਤਲਬ ਬੱਚੇ ਵੀਰ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਕੋਸ਼ਿਸ਼ ਕਰੋ ਦਸਤਾਰਬੰਦੀ ਇੱਥੇ ਕਰਾ ਕੇ ਸਜਾਓ ਤੇ ਮਹਾਰਾਜ ਉਹਨਾਂ ਦੇ ਸਿਰ 'ਤੇ ਹਮੇਸ਼ਾ ਆਪਣਾ ਪਿਆਰ ਭਰਿਆ ਹੱਥ ਰੱਖੇਗਾ। ਤੇ ਚੰਗਾ ਜੀ, ਸਾਰਿਆਂ ਨੂੰ ਗੁਰਫਤਿਹ ਤੇ ਦਿਓ ਇਜਾਜ਼ਤ।